ਨੇ ਗੜੀ ਚਮਕੌਰ ਦੀ, ਕੋਈ ਪਰਵਾਹ ਨਾ ਕੀਤੀ ਮੁਗਲਾਂ ਦੇ ਦੌਰ ਦੀ। ਸੋਲ ਪੈਰਾਂ ਨੂੰ ਫਰਕ ਵੇੜਾ ਪਿਆ ਹੋਊਗਾ, ਹਾਲ ਵੇਖ ਕੇ ਗੁਰਾਂ ਦਾ, ਮਾਛੀਵਾਲੇ ਦਾ ਜੰਗਲ ਕਿੰਨਾ ਕੇ ਰੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਸਿਰ ਉੱਤੇ ਕਲਗੀ ਨਾ ਹੇਠ ਨੀਲਾ ਘੋੜਾ ਨਾ, ਹੱਥ ਵਿੱਚ ਬਾਜ ਹੈ ਨਾ ਪੈਰਾਂ ਹੇਠ ਜੋੜਾ ਨਾ। ਸਿਰ ਉੱਤੇ ਕਲਗੀ ਨਾ ਹੇਠ ਨੀਲਾ ਘੋੜਾ ਨਾ, ਹੱਥ ਵਿੱਚ ਬਾਜ ਹੈ ਨਾ ਪੈਰਾਂ ਹੇਠ ਜੋੜਾ ਨਾ। ਦੁੱਖ ਗੁਰੂ ਜੀ ਨੇ ਕਿੰਨਾ ਕੁ ਹੋਣੇ ਢੋਇਆ ਹੋਊਗਾ, ਹਾਲ ਵੇਖ ਕੇ ਗੁਰਾਂ ਦਾ, ਮਾਛੀਵਾਲੇ ਦਾ ਜੰਗਲ ਕਿੰਨਾ ਕੁ ਰੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ। ਭੁੱਖ ਤੇ ਸਫਲ ਹਾਲ ਬੁਰਾ ਹੋਊ ਕਰਿਆ, ਠੰਡੀ ਧਰਤੀ ਤੇ ਪੈਰ ਕਿੱਦਾਂ ਹੋਊ ਧਰਿਆ। ਭੁੱਖ ਤੇ ਸਫਲ ਹਾਲ ਬੁਰਾ ਹੋਊ ਕਰਿਆ, ਠੰਡੀ ਧਰਤੀ ਤੇ ਪੈਰ ਕਿੱਦਾਂ ਹੋਊ ਧਰਿਆ। ਯਾਦ ਗੁਰੂ ਜੀ ਦੀ ਵਿੱਚ ਮਨ ਕਿੰਨਾ ਕੁ ਖੋਇਆ ਹੋਊਗਾ, ਹਾਲ ਵੇਖ ਕੇ ਗੁਰਾਂ ਦਾ, ਮਾਛੀਵਾਲੇ ਦਾ ਜੰਗਲ ਕਿੰਨਾ ਕੁ ਰੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ। ਜੰਗਲਾਂ ਦੇ ਵਿੱਚ ਸੁੱਤਾ ਹੋਊ ਮਹਾਰਾਜ ਜੀ, ਉੱਥੇ ਸੁੱਕੇ ਪੱਤਰਾਂ ਦੀ ਆਈ ਸਾਨੂੰ ਆਵਾਜ਼ ਜੀ। ਕਾਲੇ ਕਵੀ ਪੜ੍ਹ ਕੇ ਸੁਣਾਇਆ ਪਸਰੰਗ ਜੀ। ਯਾਦ ਗੁਰੂ ਜੀ ਦੀ ਵਿੱਚ ਕਾਲਾ ਸਭਰਾਈਆ ਕਿੰਨਾ ਕੁ ਦਿਲ ਖੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ, ਮਾਛੀਵਾਲੇ ਦਾ ਜੰਗਲ ਕਿੰਨਾ ਕੁ ਰੋਇਆ ਹੋਊਗਾ। ਹਾਲ ਵੇਖ ਕੇ ਗੁਰਾਂ ਦਾ।